ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਸਾਡੀ ਵੱਡੀ ਭੈਣ ਦਾ ਵਿਆਹ ਹੈ, ਇਸ ਕਰਕੇ ਜਿਹੜਾ ਅੱਜ ਆ ਸਹਿਜ ਪਾਠ ਅਸੀਂ ਆਰੰਭ ਕਰਵਾਉਣਾ ਵਾ ਤੇ ਉਹਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਆ। ਸਾਰੇ ਜਾਣੇ ਵਲੌਗ ਜਿਹੜਾ ਵਾ ਪੂਰਾ ਜ਼ਰੂਰ ਦੇਖਿਓ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਵਲੌਗ ਕਿਸ ਤਰ੍ਹਾਂ ਦਾ ਲੱਗਾ।
ਮੱਥਾ ਟੇਕਣ ਤੋਂ ਪੈਸਾ ਫੜ ਲਓ, ਜਿਹਨੂੰ ਨਹੀਂ ਚੇਤਾ ਚੇਤਾ ਕਰਾ ਤਾ।
ਮੈਂ ਤਾਂ ਆ ਵਾ ਦੂਜਾ ਨਹੀਂ ਆਈ।
ਇਹ ਕਿਹੜੇ ਅਸਲੀ ਆ? ਆਹ ਤਾਂ ਅਸਲੀ ਆ, ਕੋਈ ਨਹੀਂ।
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਸਤਨਾਮ।
ਖਲੋ ਜਾਓ।
ਹੈ ਟੇਢੇ ਨਾ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਦਰਸ਼ਨ ਵੇਖ ਜੀਵਾਂ ਗੁਰ ਤੇਰਾ, ਦਰਸ਼ਨ ਵੇਖ ਜੀਵਾਂ ਗੁਰ ਤੇਰਾ,
ਦੇਖ ਜੀਵਾਂ
ਗੁਰ ਤੇਰਾ, ਦਰਸ਼ਨ ਵੇਖ ਜੀਵਾਂ ਗੁਰ ਤੇਰਾ, ਦਰਸ਼ਨ ਵੇਖ ਜੀਵਾਂ ਗੁਰ ਤੇਰਾ, ਦਰਸ਼ਨ ਵੇਖ ਜੀਵਾਂ ਗੁਰ ਤੇਰਾ,
ਦਰਸ਼ਨ ਦੇਖ ਜੀਵਾਂ
ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਕਰਮ ਹੋਵੇ ਪ੍ਰਭ ਮੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ,
ਪੂਰਨ ਕਰਮ ਹੋਵੇ ਪ੍ਰਭ ਮੇਰਾ, ਪੂਰਨ ਕਰਮ ਹੋਵੇ ਪ੍ਰਭ ਮੇਰਾ।
ਦੇਖ ਜੀਵਾਂ
ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਗੁਰ ਤੇਰਾ।
ਦੇਹੋ ਨਾਮ ਕਰ ਆਪਣੇ ਚੇਰੇ, ਦੇਹੋ ਨਾਮ ਕਰ
ਆਪਣੇ ਚੇਰੇ।
ਦੇਖ ਜੀਵਾਂ ਗੁਰ
ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ।
ਕਰਮ ਹੋਵੇ ਮੇਰਾ ਜੀ ਪੂਰਨ ਕਰਮ ਹੋਵੇ
ਪ੍ਰਭ ਮੇਰਾ, ਕਰਮ ਹੋਵੇ।
ਗੁਰੂ ਸਾਹਿਬ ਜੀ। ਵਾਹਿਗੁਰੂ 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 ਸਾਹਿਬ ਜੀ।
ਇੱਥੇ ਕੋਈ ਲੀੜਾ ਵਿਛਾ ਲਈਏ ਮਾੜਾ
ਜਿਹਾ।
ਇੱਥੇ ਸੁੱਟ ਲਓ।
ਨਾ ਜਾਣਾ ਸਾਰ ਨਾ ਜਾਣਾ
ਇੱਥੇ ਕੰਬਲ ਸੁੱਟ ਲਓ ਇੱਕ।
ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਪਲ ਰਾਖੀ ਮੇਰੀ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ
ਕੋਈ ਨਹੀਂ, ਦਸ ਮਿੰਟ ਬਹਿਣਾ ਮੁੜ ਕੇ।
ਇਹਾਂ ਸੱਚ ਹੋਏ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਸੱਚ ਹੋਵੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ।
ਜੇ ਸਤਿਗੁਰ
ਧਾਜੜ ਇੱਕ ਟੇਕ ਤੂੰ ਲਾਹੇ ਵਡਾਨੀ ਆਸ, ਨਾਨਕ ਨਾਮ ਧਿਆਈਏ ਕਾਰਜ ਆਵੇ ਰਾਸ। ਵਾਹਿਗੁਰੂ ਸਾਹਿਬ ਜੀ। ਸੋ ਕਹੋ
ਇੱਕ ਹੋਰ ਲੈ।
ਸਾਹਿਬ ਜੀ, ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ।
ਲੈ ਕੇ ਜਾਣਾ।
ਮਾਸੀ ਦੀ ਹੋ ਗਈ ਤਿਆਰੀ ਤੇ ਮਾਸੀ ਕਹਿੰਦੇ ਅੱਗੇ ਸਾਗ ਲੈ ਕੇ ਜਾਣਾ ਮੈਂ ਤੁਹਾਡੇ ਪਿੰਡੋਂ।
ਮੈਂ ਹੁਣ ਕੀ ਪਤਾ ਮੇਰਾ ਕਿੱਧਰ ਨੂੰ ਚੜ ਜਾਣਾ ਮੈਂ।
ਕਿਆ?
ਕੋਈ ਪਤਾ ਨਹੀਂ ਕਿਹਦਾ ਫੋਨ ਆਉਣ ਡਿਆ।
ਫੋਨ ਕਿਸੇ ਦਾ ਨੀ, ਵੀਡੀਓ ਬਣਾਉਂਦੀ, ਵਲੌਗ।
ਅੱਛਾ, ਮੈਂ ਹੁਣ ਸਾਗ ਲੈ ਕੇ ਤੇ ਆਪਣੇ ਪੱਤਨਾਂ ਨੂੰ ਜਾ ਰਹੀ ਹਾਂ, ਠੀਕ ਆ? ਇੱਕ ਟੈਂਕੀ ਸਾਫ਼ ਕਰਾ ਲਿਓ ਮੇਰੇ ਮਗਰੋਂ ਮੇਰੇ ਆਉਣ ਤਾਈਂ।
ਹਾਂਜੀ। ਠੀਕ ਹੈ ਜੀ। ਠੀਕ ਆ।
ਤੇ ਇੱਕ ਦੂਜਾ ਇੱਧਰ ਪਿੱਛੇ ਥੋੜੀ ਜਿਹੀ ਆ ਨਾਲੀ ਦਾ ਸਾਫ਼ ਕਰਿਓ ਜੇ ਹੋ ਗਿਆ ਤੇ।
ਠੀਕ ਆ ਜੀ।
ਜੇ ਤੇ ਪੂਰਾ ਪੈ ਜੇ ਤੇ ਬਹੁਤ ਹੀ ਵਧੀਆ ਗੱਲ ਆ।
ਠੀਕ ਹੈ।
ਪੈਪ ਜਿਹਾ ਪੈ ਜੇ ਤੇ ਬਹੁਤ।
ਉਦਮ, ਤੁਸੀਂ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ? ਹੈਲੋ ਕਹਿ ਦਿਓ। ਐਕਸਕਿਊਜ਼ ਮੀ। ਹੈਂ? ਜਦੋਂ ਗੁੱਡੀ ਬੱਚੇ ਡਾਉਂਦੇ ਤਾਂ ਫੋਟੋ ਨਹੀਂ ਖਿੱਚੀ ਦੀ? ਕਿਉਂ? ਇਹ ਤੈਨੂੰ ਕਿੰਨੇ ਕਿਹਾ? ਠੀਕ ਆ, ਨਹੀਂ ਖਿੱਚਦੀ।
ਸਾਡੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ।
ਹੈਪੀ ਲੋਹੜੀ ਹੈ।
ਕੱਲ ਹੈਪੀ ਲੋਹੜੀ ਆ।
ਅੱਛਾ, ਬਾਏ।
Happy Lohri.
Bye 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 ਕਹਿ ਦੇ, ਬਾਏ ਕਹਿ ਦੇ ਤੂੰ।
ਸਾਡੇ ਵੱਲੋਂ ਤੁਹਾਨੂੰ ਹੈਪੀ ਲੋਹੜੀ।
ਫਿਰ ਮੈਂ ਨਹੀਂ ਡਾਉਣੀ। ਬਾਏ।
ਬਾਏ।